ਟਾਂਡਾ ਦੇ ਨੇੜੇ ਪਿੰਡ ਜਹੂਰਾ ਦੇ ਇੱਕ ਨੌਜਵਾਨ ਦੀ ਅਮਰੀਕਾ ਵਿਖੇ ਵਾਪਰੇ ਸੜਕ ਹਾਦਸੇ ਦੌਰਾਨ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਵਿਰਿੰਦਰ ਸਿੰਘ ਪੁੱਤਰ ਗੁਰਬਖਸ਼ ਸਿੰਘ ਵਾਸੀ ਜਹੂਰਾ ਵਜੋਂ ਹੋਈ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਵਿਰਿੰਦਰ ਸਿੰਘ ਕਰੀਬ 11 ਮਹੀਨੇ ਪਹਿਲਾਂ ਅਮਰੀਕਾ ਗਿਆ ਸੀ ਅਤੇ ਅਮਰੀਕਾ ਦੇ ਇੰਡੀਆਨਾ ਵਿਖੇ ਰਹਿ ਰਿਹਾ ਸੀ। ਬੀਤ ਦਿਨ ਜਦੋਂ ਵਿਰਿੰਦਰ ਸਿੰਘ ਕੰਮ ਤੋਂ ਸਾਈਕਲ ਤੇ ਵਾਪਸ ਨਿਕਲਿਆ ਤੇ ਮਿਸਵਾਕ ਵਿਖੇ ਰਹੀ ਵੇਤੇ ਪਿੱਛੇ ਤੋਂ ਆ ਰਹੀ ਤੇਜ਼ ਰਫ਼ਤਾਰ ਕਾਰ ਨੇ ਉਸਨੂੰ ਟੱਕਰ ਮਾਰ ਦਿੱਤੀ। ਜਿਸ ਕਦ ਮੌਕੇ ਤੇ ਹੀ ਵਿਰਿੰਦਰ ਸਿੰਘ ਦੀ ਮੌਤ ਹੋ ਗਈ ਇਸ ਵੰਦੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਮਾਤਾ ਨੇ ਦੱਸਿਆ ਕਿ ਵਿਰਿੰਦਰ ਸਿੰਘ ਕਰੀਬ 20 ਸਾਲ ਦਾ ਹੈ ਅਤੇ ਉਸ ਦੇ ਪਿਤਾ ਦੀ ਕਰੀਬ 6 ਮਹੀਨੇ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਵਿਰਿੰਦਰ ਸਿੰਘ ਦੀ ਮੌਤ ਦੀ ਖਬਰ ਮਿਲਣ ਤੇ ਪਿੰਡ ਜਹੂਰਾ ਚ ਭਾਰੀ ਸੋਗ ਪਾਇਆ ਜਾ ਰਿਹਾ ਹੈ ਪਰਿਵਾਰਕ ਮੈਂਬਰਾਂ ਨੇ ਕੇਂਦਰ ਤੇ ਪੰਜਾਬ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਮ੍ਰਿਤਕ ਦੀ ਲਾਸ਼ ਭਾਰਤ ਮਗਾਈ ਜਾਵੇ ਤਾਂ ਕਿ ਉਸ ਦਾ ਅੰਤਿਮ ਸੰਸਕਾਰ ਕੀਤਾ ਜਾ ਸਕੇ ਬੱਦਨ ਨੂੰ ਬੇਜੋ ਬਿੰਦਨ ਬਿੰਦਰ ਕਿਧੋ

ਪੜੀ ਬ੍ਰਿੰਦਰ ਕਿਹੜੇ ਸੰਤ ਕਿਦੋਂ ਗਿਆ ਸੀ ਵਿਦੇਸ਼ ਦੀ ਧਰਤੀ ਤੇ ਰੋਜ਼ੀ ਰੋਟੀ ਕਮਾਉਣ ਲਈ 20 ਮਾਰਚ ਨੂੰ ਗਿਆ ਸੀ ਹਾਂਜੀ ਬੜੇ ਚਾਵਣਾ ਕੱਲਿਆ ਸੀ ਕਰਜ਼ਾ ਝੁੱਕ ਕੇ ਕੱਲਿਆ ਜੇ ਤੇਰਾ ਨਹੀਂ ਮਿਲਿਆ ਯਾਦਾ ਉਹਦੇ ਪੈਸੇ ਨਹੀਂ ਲੱਤੇ ਅਜੇ ਸਟੋਰ ਤੋਂ ਬਾਹਰ ਨਿਕਲਿਆ ਰੋਂਗ ਸਾਈਡ ਆ ਕੇ ਮੇਰੇ ਬੱਚੇ ਨੂੰ ਸੈਕਲ ਤੇ ਮਾਰੀ ਗੱਡੀ ਹਾਸਾ ਹੋ ਗਿਆ ਜਨਾ ਤਾਂ ਤੁਹਾਨੂੰ ਪਤਾ ਲੱਗਿਆ ਸੀ ਨੇ ਦੱਸਿਆ ਤਾਂ ਨੀਲੀ ਸਵਾਤ ਆਏ ਕਿਸੇ ਨੇ ਫੋਨ ਲਾਇਆ ਸੀ ਕਿੰਨੇ ਤੁਹਾਡਾ ਬੇਟਾ ਇੱਧੇ ਇੱਧਾ ਹੋ ਗਿਆ ਹੈ ਮਾਲਕ ਕੋ ਦੇ ਨਾ ਬ੍ਰਿੰਦਰਨਾ ਤਾਂ ਆਖਰੀ ਵਾਰ ਕੀ ਗੱਲ ਹੋਈ ਇੱਕ ਦਿਨ ਪਹਿਲਾਂ ਆਈ ਸੀ ਰਾਤ ਨੂੰ ਕੰਮ ਤੂ ਆ ਕੀ ਕਹਿੰਦਾ ਕਿ ਨਾ ਮੰਮੀ ਮੈਂ ਕੰਮ ਤੂ ਆ ਗਿਆ ਮੈਂ ਮੈਂ ਰੋਟੀ ਖਾ ਲਈ ਹੁਣ ਮੈਂ ਸੌਣ ਲੱਗਾਂ ਪੁੱਤ ਆ ਜਾ ভারত মান করি কি মেয়া পুত্র

ਕੀ ਦੋ ਕਿ ਆਸੀ ਬ੍ਰਿੰਦਰ ਉੱਥੇ ਅਮਰੀਕਾ ਦੇ ਵਿੱਚ ਬ੍ਰਿੰਦਰ ਨੂੰ 10 ਮਹੀਨੇ ਹੋਏ ਆ ਜੀ ਗਏ ਨੇ ਇਹ 81 ਸਾਲ ਦਾ ਕੰਮ ਕਰਦਾ ਸੀ ਆਪਣੀ ਡਿਊਟੀ ਖਤਮ ਕਰਨ ਤੋਂ ਬਾਅਦ ਆਫਰੇ ਕੰਮ ਤੋਂ ਘਰ ਵਾਪਸ ਆ ਰਿਹਾ ਸੀ ਤੇ ਰੌਂਗ ਸਾਈਡ ਤੋਂ ਗੱਡੀ ਆਈ ਜਿਹੜੀ ਇਹਨੂੰ ਆ ਕੇ ਟੱਕਰ ਮਾਰੀ ਉਹਦੇ ਨਾਲ ਹੀ ਹਾਦਸੇ ਜਿਹਦੀ ਮੌਤ ਹੋ ਗਈ ਬਹੁਤ ਔਖੀ ਗੱਲ ਹੈ ਪਰਿਵਾਰ ਪਹਿਲੇ ਹੀ ਦੁੱਖਾਂ ਦਾ ਮਾਰਿਆ ਹੈ ਤੇ ਉਹ ਮੁੰਡੇ ਦਾ ਡੈਡੀ ਵੀ ਨਹੀਂ ਤਾਂ ਬਹੁਤ ਗਰੀਬ ਘਰਾਂ ਦੇ ਇਹ ਬਿਚਾਰਾ ਕਰਜ਼ਾ ਕੋ ਜਾਂ ਚੋਕ ਵੀ ਗਏ ਸੀ ਪੰਜਾਬ ਸਰਕਾਰ ਆਸ਼ਾ ਨੂੰ ਇਹ ਮੰਗ ਕਰਾਂਗੇ ਕਿ ਇਹਨਾਂ ਦੀ ਮਤਰੇ ਦੇ ਬੇ ਨੂੰ ਇੰਡੀਆ ਦੇ ਵਿੱਚ ਲਿਆਂਦਾ ਜਾਵੇ ਤਾਂ ਜੋ ਇਹਨਾਂ ਦਾ ਮਾਤਾ ਵੇਖ ਸਕੇ ਆਪਣੇ ਹੱਥਾਂ ਦੇ ਨਾਲ ਪਰਿਵਾਰ ਸਸਕਾਰ ਕਰ ਸਕੇ ਪੰਜਾਬ ਸਰਕਾਰ ਅਗੇ ਇਹ ਬੇਨਤੀ ਹੈ ਸਾਡੀ